ਨਾਨਕਸਰ ਠਾਠ ਭਰੋਵਾਲ ਵਿੱਖੇ ਸੰਤ ਬਾਬਾ ਅਜਮੇਰ ਸਿੰਘ ਦੇ ਤਰਾਨਵੇਂ ਜਨਮ ਦਿਨ ਤੇ ਹੋਏ ਸਮਾਗਮ। ਇਸ ਮੌਕੇ ਤੇ ਸੰਤ ਬਾਬਾ ਅਜਮੇਰ ਸਿੰਘ ਵੱਲੋਂ ਗੁਰਬਾਣੀ ਦੇ ਪ੍ਰਚਾਰ ਤੇ ਸਮਾਜ ਸੇਵਾ ਹਿੱਤ ਨਿਭਾਈ ਜਾ ਰਹੀ ਭੂਮਿਕਾ ਸ਼ਲਾਘਾਯੋਗ ਹੈ, ਕਿਉਂਕਿ ਸਮਾਜ ਵਿੱਚ ਭਲੇ ਲਈ ਸੰਤ ਮਹਾਤਮਾ ਸਮੇਂ-ਸਮੇਂ ਤੇ ਆਉਂਦੇ ਹਨ। ਇਸ ਮੌਕੇ ਤੇ ਗੱਲਬਾਤ ਕਰਦਿਆਂ ਸੇਵਾ ਸਿਮਰਨ ਟਰੱਸਟ ਦੇ ਚੇਅਰਮੈਨ ਮਨਜੀਤ ਸਿੰਘ ਭਰੋਵਾਲ ਨੇ ਦੱਸਿਆ ਕਿ ਅਕਾਲ ਪੁਰਖ ਦੀ ਅਪਾਰ ਕਿਰਪਾ ਨਾਲ ਪ੍ਰਾਪਤ ਇਹ ਮਨੁੱਖ ਜੀਵ ਆਤਮਾ ਅਤੇ ਪਰਮਾਤਮਾ ਦੇ ਮਿਲਾਪ ਦੀ ਇੱਕ ਅਜਿਹੀ ਘੜੀ ਹੈ ਜੋ ਮਨੁੱਖ ਜੀਵ ਨੂੰ ਇਸ ਜਨਮ ਦੇ ਅਸਲ ਮਨੋਰਥ ਤੋਂ ਜਾਣੂ ਕਰਵਾਉਂਦਾ ਹੈ। ਇਸ ਮੌਕੇ ਤੇ ਬਾਬਾ ਜੀ ਨੇ ਕਿਹਾ ਕਿ ਉਹਨਾਂ ਨੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬਾਬਾ ਜੀ ਨੇ ਕਿਹਾ ਕਿ ਜੋ ਮਨੁੱਖ ਆਪਣੇ ਮਨ ਵਿੱਚ ਛਲ, ਕਪਟ, ਹੰਕਾਰ, ਲੋਭ, ਮੋਹ ਅਤੇ ਵਾਸਨਾ ਪੂਰੀ ਤਰ੍ਹਾਂ ਖਤਮ ਕਰ ਲੈਂਦਾ ਹੈ, ਉਹ ਪਰਮਾਤਮਾ ਦੇ ਮਾਰਗ ਤੇ ਚੱਲਣ ਵਾਲਾ ਮਨੁੱਖ ਲੋਕ ਅਤੇ ਪਰਲੋਕ ਵਿੱਚ ਪ੍ਰਭੂ ਪਰਮਾਤਮਾ ਦੀ ਅਪਾਰ ਕਿਰਪਾ ਦਾ ਪਾਤਰ ਬਣਦਾ ਹੈ। ਉਹਨਾਂ ਕਿਹਾ ਕਿ ਜੀਵਨ ਨੂੰ ਸਫਲ ਬਣਾਉਣ ਲਈ ਸੰਤ ਮਹਾਂਪੁਰਸ਼ਾਂ ਦੀ ਸ਼ਰਨ ਵਿੱਚ ਜਾਣਾ ਪੈਂਦਾ ਹੈ। ਸੰਤ ਮਹਾਂਪੁਰਸ਼ ਸੰਸਾਰ ਵਿੱਚ ਰਹਿੰਦੇ ਹੋਏ ਮਨੁੱਖ ਦੀ ਪਰਮਾਤਮਾ ਨਾਲ ਮੇਲ ਕਰਵਾਉਂਦੇ ਹਨ। ਇਸ ਮੌਕੇ ਤੇ ਰਾਗੀ ਜਥਿਆਂ ਨੇ ਭਜਨ ਕੀਰਤਨ ਰਾਹੀਂ ਸੰਗਤਾਂ ਨੂੰ ਆਪਣੀ ਹਾਜ਼ਰੀ ਭਰਦਿਆਂ ਬਾਬਾ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸ਼ਬਦਾਂ ਦਾ ਵਿਅਕਤ ਕੀਤਾ। ਗੱਲਬਾਤ ਕਰਦਿਆਂ ਸੇਵਾ ਸਿਮਰਨ ਟਰੱਸਟ ਦੇ ਚੇਅਰਮੈਨ ਮਨਜੀਤ ਸਿੰਘ ਭਰੋਵਾਲ ਨਾਨਕਸਰ ਠਾਠ ਵਾਲਿਆਂ ਨਾਲ ਕੀ ਕਹਿਣਾ ਹੈ ਉਹਨਾਂ ਦਾ।
ਆਏ ਨੇ ਬਾਬਾ ਜੀ ਮੇਰੇ, ਜਾਗੇ ਤੇਰੇ ਭਾਗ ਘੁੰਮੀਏ। ਆਏ ਨੇ ਬਾਬਾ ਜੀ ਮੇਰੇ, ਜਾਗੇ ਤੇਰੇ ਭਾਗ ਘੁੰਮੀਏ। ਜਾਗੇ ਤੇਰੇ ਭਾਗ ਘੁੰਮੀਏ, ਜਾਗੇ ਤੇਰੇ ਭਾਗ ਘੁੰਮੀਏ। ਜਾਗੇ ਤੇਰੇ ਭਾਗ ਘੁੰਮੀਏ, ਜਾਗੇ ਤੇਰੇ ਭਾਗ ਘੁੰਮੀਏ। ਆਏ ਨੇ ਬਾਬਾ ਜੀ। ਜਾਗੇ ਤੇਰੇ ਭਾਗ ਘੁੰਮੀਏ, ਜਾਗੇ ਤੇਰੇ ਭਾਗ ਘੁੰਮੀਏ।
ਕੀ ਵਡਿਆਈ ਤਾ ਕੀ ਕੀਮਤ ਕਹੀ ਨ ਜਾਈ।
ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਦੇਗ ਵਰਤ ਰਹੀ ਹੈ। ਸਾਰੀਆਂ ਸੰਗਤਾਂ ਨੇ ਦੇਗ ਲੈ ਕੇ ਬਾਬਾ ਜੀ ਖੁੱਲ੍ਹੇ ਆਪਣਾ ਦਰਸ਼ਨ ਦੇਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਨਵੀਂ ਇਮਾਰਤ ਬਣੀ ਹੈ ਆਪਣੇ ਬਾਬਾ ਜੀ ਦਾ, ਉੱਥੇ ਦਰਸ਼ਨ, ਖੁੱਲ੍ਹੇ ਦਰਸ਼ਨ ਹੋਣਗੇ।
ਅ, ਚੇਅਰਮੈਨ ਸਾਹਿਬ, ਅੱਜ ਮਹਾਂਪੁਰਸ਼ਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਤਿੰਨ ਰੋਜ਼ਾ ਧਾਰਮਿਕ ਸਮਾਗਮ ਕਰਵਾਏ ਗਏ ਆ ਅਸਥਾਨਾਂ ਤੇ ਜੀ। ਅੱਜ ਦੇ ਖੁਸ਼ੀ ਦੇ ਪਲਾਂ ਦੌਰਾਨ ਕੀ ਕਹਿਣਾ ਜੀ?
ਅੱਜ ਹੀ ਸੰਗਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀਆਂ ਵਾਲਾ ਮਾਹੌਲ ਹੈ। ਤੁਸੀਂ ਇੱਥੇ ਦੇਖ ਰਹੇ ਹੋ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਸੰਗਤਾਂ ਇਕੱਠੀਆਂ ਹੋ ਕੇ ਗੁਰੂ ਮਹਾਰਾਜ ਦਾ ਜਨਮ ਦਿਨ ਹੈ ਜਿਹੜਾ ਬਾਬਾ ਜੀ ਦਾ ਮਨਾ ਰਹੇ ਹੈ, ਤੇ ਨਾਲ ਦੀ ਨਾਲ ਪ੍ਰਬੰਧ ਤੁਸੀਂ ਦੇਖ ਰਹੇ ਹੋ, ਸੇਵਾ ਕਿਸ ਤਰ੍ਹਾਂ ਚੱਲ ਰਹੀ ਹੈ। ਹਰ ਇੱਕ ਇਨਸਾਨ, ਸੰਗਤ ਦਾ ਬੰਦਾ, ਸੇਵਾਦਾਰ ਆਪਣੀ ਸੇਵਾ ਦੇ ਵਿੱਚ ਲੱਗੇ ਹੋਏ ਆ। ਕੋਈ ਕਿਸੇ ਦੇ ਨਾਲ ਈਰਖਾ ਭਾਵ ਨਹੀਂ, ਕੋਈ ਕੁਛ ਹੋਰ ਨਹੀਂ, ਕੋਈ ਪ੍ਰਸ਼ਾਦੇ ਦੀ ਤੋੜ ਨਹੀਂ। ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੰਗਤਾਂ ਦਾ ਹੜ੍ਹ ਆਇਆ ਪਿਆ ਤੇ ਨਾਲ ਦੀ ਨਾਲ ਹੀ ਸੇਵਾ ਵੀ ਉਨੀ ਵੱਡੀ ਤਾਦਾਦ ਦੇ ਵਿੱਚ ਸੇਵਾਦਾਰ ਜਿਹੜੇ ਆ ਉਹ ਕਰ ਰਹੇ ਆ। ਬਹੁਤ ਵੱਡੇ ਪੁਖਤਾ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਆ, ਤੇ ਹੁਣ ਥੋੜੀ ਦੇਰ ਤੋਂ ਬਾਅਦ ਮਹਾਂਪੁਰਸ਼ ਖੁੱਲੇ ਪੰਡਾਲ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਦੇਣਗੇ ਤੇ ਨਾਲ ਦੀ ਨਾਲ ਪ੍ਰਸ਼ਾਦ ਵੀ ਦਿੱਤਾ ਜਾਊਗਾ।
ਅ, ਮਹਾਂਪੁਰਸ਼ਾਂ ਦਾ ਕੀ ਕਹਿਵਾ ਜਨਮ ਦਿਹਾੜਾ ਜੀ ਕੀ ਜੀ?
ਬਾਬਾ ਜੀ ਤਰਨ ਤਰਾਨਵੇਂ ਤਰਨ ਜਨਮ ਦਿਹਾੜਾ ਅੱਜ ਅਸੀਂ ਮਨਾ ਰਹੇ ਹਾਂ ਉਹਨਾਂ ਦਾ, ਤੇ ਨਾਲ ਦੀ ਨਾਲ ਉਹਨਾਂ ਦੀ ਕਿਰਪਾ ਦੇ ਨਾਲ ਬਹੁਤ ਵੱਡੀ ਬਿਲਡਿੰਗ ਆ ਜਿਹੜੀ ਕਰੋੜਾਂ ਰੁਪਈਏ ਦੇ ਨਾਲ ਜਿਹੜੀ ਪਿੱਛੇ ਤਿਆਰ ਹੋ ਰਹੀ ਹੈ। ਉਹ ਮਹਾਂਪੁਰਸ਼ਾਂ ਦੀ ਉਪਮਾ ਦੇ ਨਾਲ ਸੰਗਤਾਂ ਜਿਹੜੀਆਂ ਉਹ ਸੇਵਾ ਕਰਵਾ ਰਹੀਆਂ। ਬਹੁਤ ਵੱਡੀ, ਤਕਰੀਬਨ ਸੱਠ ਹਜ਼ਾਰ ਸਕੁਅਰ ਫੁੱਟ ਤੋਂ ਉੱਤੇ ਜਿਹੜੀ ਬਿਲਡਿੰਗ ਆ ਉਹ ਤਿਆਰ ਹੋ ਜਾਣੀ ਹੈ ਬਹੁਤ ਜਲਦੀ। ਸੋ ਸੰਗਤਾਂ ਨੂੰ ਦਰਬਾਰ ਸਾਹਿਬ ਵਾਸਤੇ, ਨਵੇਂ ਦਰਬਾਰ ਸਾਹਿਬ ਵਾਸਤੇ ਵੀ ਹੋ ਸਕਦਾ ਵੀ ਆਉਂਦੇ ਜਨਮ ਤੱਕ ਤੱਕ ਅਸੀਂ ਉਹਨੂੰ ਤਿਆਰ ਕਰ ਦਈਏ। ਸੰਗਤਾਂ ਦਾ ਸਹਿਯੋਗ ਅਸੀਂ ਉਹਦੇ ਵਿੱਚ ਬਹੁਤ ਜ਼ਰੂਰੀ ਹੈ। ਸੋ ਅੱਜ ਦੇ ਦਿਨ ਦੇ ਉੱਤੇ ਮੈਂ ਸਮੁੱਚੀ ਸਾਧ ਸੰਗਤ ਨੂੰ ਬਾਬਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ।